न सी कमलास ਬਾਪ ਨੂੰ ਨਾਮ ਢੇ ਦੋ ਚਾਰਣੋ ਜਨਮ ਜੀ ਤੋਖ ਬਾਤੀ ਬਲੇ ਸਰਣ ਜਨ ਨੇ ਤਣੋ ਜੈ ਕਲੀ ਨਾ ਤੇ ਨਾ ਵੀ ਗੁਣੋ ਲਾ ਮੋਟਾ ਕਰਿਆ ਪ੍ਰਥਮ ਸੇ ਦੁਕਾਵ ਨਾ ਦੁੱਧ ਪਾਇਆ ਖੋੜ ਲੈ ਖਿਲਾ ਆ ਮਾਣ ਨੇ ਮਾਵੜੀ ਆਜ ਦਰ ਝੋੜ ਮਾਜ ਨੇ ਪੁਰਨਾ ਜਨਕਾਰਤਾਤਾ ਸਚਰਨੇ ਅਦਰ ਤੋਂ ਮੁਕਤ ਬਨਤਾ ਅਤਾ ਤਾਲ ਲਈ ਸੰਗ ਮਾਂ ਗੀਤ ਗਾਤਾ ਨਰ ਨਰਾ ਦੇ ਜਗ ਦੇ ਸ੍ਰੀ ਜਿਆ ਅਤਾ ਹਮਧਣਾਏ ਜਿ ਜਰਣਾ ਸੁਖਾਇਆ ਖੋੜ ਲੈ ਖਲਾਵਿਆ ਬਾੜ ਨੇ ਮਾਵੜੀ ਆਜ ਦਰ ਥੋੜ ਮਾ ਜੋ ਖਤਰੀਓ ਨੇ ਅਗਾਂ ਪੜਾਵਿਆ ਰਕ ਰਕਣ ਤਣਾ ਨੂੰ ਜਬਾਣ ਤਣਾ ਜਾ ਕਰਾ ਪਣ ਤੇ ਕੇ ਚੜਾਵਿਆ ਲਗਨ ਵਰ ਮਾੜ ਗਾਢੀ ਲੜਾਵਿਆ ਅਦਾ ਨੀਰ ਵੀਰਨਾ ਗੁਣ ਗਾਇਆ ਖੋਲ ਲੈ ਖੇਲਾ ਆ ਮਾੜ ਮੇ ਮਾਵੜੀ ਆਜ ਦਰ ਥੋੜ ਮਾ ਜੋ ਬਮਾਇਆ ਭਾਰਤੇ ਚਾਰਣੋਂ ਕੋਹਂ ਤੇ ਦੂਰ ਥੇੜਿਆ ਲਖਣਾ ਲੋਈ ਨੇਦਰ ਅਟਕਾਵਾ ਚਾਰਣ ਆਪਨਾ ਲੋਈ ਲੈੜਿਆ ਸਤ ਅਗਰ ਤਣਾ ਉਪਾਖ ਸ ਆਨੀ ਤੇ ਸਵਦਾਂਤਰ ਜੀਵਨਾ ਨਾ ਗੁਣ ਗਾਇਆ ਖੋਲ ਲੈ ਗੇਲਾ ਲਿਆ ਮਾੜਨੇ ਮਾਵੜੀ ਆਜ ਤਰਥ अस्य अंबा जी तुज तणा एज पूतो अमे अस्य सां मुड़ पाठ पहिरियो ਨੇ ਨੱਬਟ ਜੋਰੋਂ ਬਣੇ ਮਾਤ ਛੋੜੇ ਨੰਦੋ ਮਾਇਆ ਖੋਲ ਲੈ ਗੇਲਾ ਆ ਬੜਨੇ ਮਾਵੜੀ ਆਜ ਦਰ ਥੋੜ ਮਾ ਜੋਗ ਮਾਇਆ ਆਂਦਕ ਤ ਸੇਵਾ ਤਣਾ ਕਰੇ ਭਲਕਾ ਜੋ ਬੜੇ ਦੂਮੜੇ ਗੀਤ ਗਾਏ ਮਿਕਸਾ ਸਈਦ ਨੇ ਮਾਗੇ ਛਤਰੀ ਜੋ ਲੈ ਮੁਆਮਾ ਭਰੇ ਵਾਰਦਾਇਨ ਕਾਗ ਖੇੜੂ ਤੇ ਨਹੀਂ ਖੇੜੀ ਦਰਣੀ ਭਰੇ ਨੇ ਗੁਰਸਾ ਨੀ ਵਾਟ ਮਾਇਆ ਖੋੜ ਲੈ ਖਿਲਾਵਿਆ ਮਾੜਨੇ ਮਾਵੜੀ मी नमती सकर पिता पक जगत सौ नमती हुते गुण गाता रहिया अनमला अमतणा मां ॾिवस क्या जा तारा मां ॾिवस क्या जा तारा

ਆਜ ਜੰਨੇ ਸੋ ਹਮਗੇਰ ਆਵਦੇ ਜਿਹਨੇ ਪੈਤ ਜਨ ਮੈਂ ਸੁਧ ਚਾਰਣਾ ਆਵਾਕਤ ਵਰਤਾਵਦੇ ਤੇ ਕਵੀ ਕਾ ਸੱਜ ਸੱਜ ਕਾ ਘਾਣੇ ਧਾਰ ਲੋ ਕਲ ਕਾਲ ਮੈਂ ਵਸਿਓ ਗਿਆ ਅੰਮੋਲ ਹਾ ਹਾ ਅੰਦਲਾ ਮਾੜੀ ਵਸ ਗਿਆ ਦਾ ਤਾਰਿਆ ਮਾਡੀ ਨੂੰ ਸੁਖਿਆ ਦਾ ਤਾਰਿਆ ਮਾਡੀ ਨੂੰ ਸੁਖਿਆ ਦਾ ਤਾਰਿਆ ਮਾ ਬੋਲ ਸੋਨਲ ਮਾ ਜੀ ਜੈ